ਜਿਹੜੀ ਅੱਜ aam aadmi party ਆ, ਇਹਨੇ ਸਾਰੇ ਜਿਹੜੇ ਹੱਦ ਬੰਨੇ ਆ ਉਹ ਹੋਰ ਚੱਕ ਤੇ। ਇਹ ਤਾਂ ਹੁਣ ਇੰਨੇ ਮਤਲਬ ਕਰਪਸ਼ਨ ਦਾ ਪੱਧਰ ਇੰਨਾ ਗਿਰ ਗਿਆ, ਇਹ ਤਾਂ ਪਟਵਾਰੀਆਂ ਕਾਨੂੰਗੋਆਂ ਤੋਂ ਵੀ ਇਹਨਾਂ ਦੇ MLA ਕੁਛ ਇੱਕ ਨੂੰ ਛੱਡ ਕੇ, ਕੁਛ ਸਾਰੇ ਨੇ, ਕੁਛ ਇੱਕ ਨੂੰ ਛੱਡ ਕੇ ਸਾਰੇ ਹਿੱਸਾ ਲੈਂਦੇ ਨੇ। ਇਹਦੇ ਕਰਕੇ ਜਿਹੜੀ ਪੰਜਾਬ 'ਚ ਕਰਪਸ਼ਨ ਹੈ ਜ਼ੋਰਾਂ 'ਤੇ ਹੋ ਗਈ। ਤੁਸੀਂ ਆਪ ਦੱਸੋ, ਇਹ ਤਾਂ ਸਰਕਾਰ ਦੀਆਂ ਰਿਪੋਰਟਾਂ ਵੀ ਜਿਹੜੀਆਂ ਤਹਿਸੀਲਾਂ 'ਚ ਕੈਮਰੇ ਲੱਗੇ ਸੀ ਉਹ ਚੱਲਦੇ ਹੀ ਨਹੀਂ। ਇਹ ਕਿਉਂ ਨਹੀਂ ਚੱਲਦੇ? ਸਰਕਾਰ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਇਹਨਾਂ ਨੂੰ ਪਤਾ ਲੱਗਿਆ ਕੈਮਰੇ ਨਹੀਂ ਚੱਲਦੇ, ਉਹ ਵੀ ਇੱਕ ਸਾਜ਼ਿਸ਼ ਦੇ ਅਧੀਨ। ਅੱਜ ਤੱਕ ਕਿਉਂ ਨਹੀਂ 3 ਸਾਲ ਦੇ ਵਿੱਚ ਜਿਹੜੇ ਕਹਿੰਦੇ ਸੀ ਆਪਣੇ ਮੁੱਖ ਮੰਤਰੀ ਵੀ ਇਹ ਤਾਂ ਉੱਪਰੋਂ ਚੱਲਦੀ, ਅਸੀਂ ਵੱਡੇ ਵੱਡੇ ਅਫਸਰਾਂ ਨੂੰ ਫੜਾਂਗੇ, ਕੋਈ ਨਾ ਲੀਡਰ ਫੜਿਆ ਗਿਆ ਨਾ ਕੋਈ ਅਫਸਰ ਫੜਿਆ ਗਿਆ। MLA ਦੀ ਗੱਲ ਕਰਦਾ ਹੈ, ਉਹਨੇ ਆਪਣਾ ਬਾਪ ਤੇ ਭਰਾ ਪੈਸੇ ਇਕੱਠੇ ਕਰਨ ਲਾਇਆ ਹੋਇਆ। ਹੁਣ ਵੀ 2023 ਦੇ ਵਿੱਚ ਰਿਪੋਰਟ ਛਪੀ ਸੀ ਪੰਜਾਬ ਦੇ ਵਿੱਚ, ਉਹਦੇ 'ਚ ਪੁੱਛੇ ਸੀ ਨੌਜਵਾਨਾਂ ਨੂੰ ਵੀ ਤੁਸੀਂ ਵਿਦੇਸ਼ਾਂ 'ਚ ਕਿਉਂ ਜਾਂਦੇ ਹੋ। ਉਹ ਰਿਪੋਰਟ 'ਚ ਇਹ ਵੀ 72% ਜਿਹੜੇ ਆ ਨੌਜਵਾਨਾਂ ਨੇ ਕਿਹਾ ਵੀ ਅਸੀਂ ਕਰਪਸ਼ਨ ਤੋਂ ਦੁਖੀ ਹੋ ਕੇ ਜਾਂਦੇ ਹਾਂ।
IndianLawyersAssociation ਦੇ ਇੱਕ ਪੰਜਾਬ ਯੂਨਿਟ ਨੇ ਅੱਜ Mohali DC ਨੂੰ ਇੱਕ ਮੰਗ ਪੱਤਰ ਦਿੱਤਾ। ਇਹ ਮੇਰੇ ਹੱਥ 'ਚ ਤਸਵੀਰਾਂ ਦੇਖੋਗੇ, ਇਹ ਮੰਗ ਪੱਤਰ ਹੈ ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਪੰਜਾਬ 'ਚ ਜੋ ਹਾਲਾਤ ਨੇ, ਖਾਸ ਤੌਰ ਦੇ ਉੱਪਰ Mohali 'ਚ ਜੋ ਹਾਲਾਤ ਨੇ, ਉਹਨਾਂ ਦੇ ਬਾਰੇ ਖਾਸ ਤੌਰ ਦੇ ਉੱਪਰ ਜ਼ਿਕਰ ਕੀਤਾ, ਜਿਨ੍ਹਾਂ ਦੇ ਵਿੱਚ ਪਲਾਟ, ਮਕਾਨ ਦੀਆਂ ਰਜਿਸਟਰੀਆਂ ਜਿਹੜੀਆਂ ਨੇ ਉਹ ਮਾਲ ਅਧਿਕਾਰੀਆਂ ਵੱਲੋਂ ਸਿੱਧੇ ਤੌਰ ਦੇ ਉੱਪਰ ਨਾ ਕਰਨ ਜਾਂ ਹੋਰ ਅਗਲੇਰੇ ਕਾਰਨ ਕੀ ਨੇ, ਮੁੱਖ ਮੰਤਰੀ ਦੇ ਵੱਲ ਮੰਗ ਪੱਤਰ ਸੌਂਪਿਆ ਹੈ। ਦਰਸ਼ਨ ਸਿੰਘ ਧਾਲੀਵਾਲ ਸਾਡੇ ਨਾਲ ਨੇ। ਧਾਲੀਵਾਲ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਕਰੋਗੇ, Mohali ਦੇ ਵਿੱਚੋਂ ਹੀ ਕਿਉਂ ਇਹ ਚੀਜ਼ ਚੁਣੀ ਗਈ ਔਰ ਕੀ ਕੀ ਮੁੱਦੇ ਨੇ ਖਾਸ ਤੌਰ ਤੇ ਜਿਹੜੇ ਤੁਸੀਂ ਜ਼ਿਕਰ ਅੰਦਰ ਕਰਕੇ ਆਏ ਹੋ?
ਹਾਂਜੀ, Mohali ਤੋਂ ਅਸੀਂ ਇੱਦਾਂ ਕੀਤੀ ਗਿਆ, ਅੱਜ ਅਸੀਂ ਆਲ ਇੰਡੀਆ ਲਾਇਰਸ ਐਸੋਸੀਏਸ਼ਨ ਵੱਲੋਂ, ਆਮ ਆਦਮੀ ਘਰ ਪਟਾਈ ਮੋਰਚਾ ਅਤੇ ਬਿਲਡਰਜ਼ ਐਸੋਸੀਏਸ਼ਨ ਵੱਲੋਂ ਇੱਕ ਮੁੱਖ ਪੱਤਰ ਦਿੱਤਾ ਹੈ DC ਸਾਹਿਬ ਨੂੰ ਲੋਕਾਂ ਦੀਆਂ ਮੁਸ਼ਕਲਾਂ ਬਾਰੇ ਤੇ ਨਾਲ ਕਰਪਸ਼ਨ ਬਾਰੇ। Mohali ਤੋਂ ਅਸੀਂ ਇਹ ਸ਼ੁਰੂ ਕੀਤਾ। ਕਰਪਸ਼ਨ ਦਾ ਸਾਰੇ ਪੰਜਾਬ ਵਿੱਚ ਹੈ, ਪਰ Mohali ਤੋਂ ਵੱਧ ਕਰਪਸ਼ਨ ਹੈ। Mohali ਇੱਕ ਕਰਪਟ ਅਫਸਰਾਂ ਦਾ ਤੇ ਕਰਪਟ ਲੀਡਰਾਂ ਦਾ ਇੱਕ ਇਹ ਮਤਲਬ ਅੱਡਾ ਬਣ ਗਿਆ, ਜਿਹਨੂੰ ਕਹਿੰਦੇ ਆ ਕਿ ਮੇਨ ਅੱਡਾ ਬਣ ਗਿਆ। ਉਹਦੇ ਕਰਕੇ ਅਸੀਂ Mohali ਤੋਂ ਸ਼ੁਰੂ ਕਰ ਰਹੇ ਹਾਂ।
ਇਹਦੇ ਵਿੱਚ ਤੁਸੀਂ ਬੜਾ ਵੱਡਾ ਇਲਜ਼ਾਮ ਲਾ ਰਹੇ ਹੋ, ਜਿਵੇਂ ਤੁਸੀਂ ਕਿਹਾ ਵੀ Mohali ਅੱਡਾ ਬਣ ਗਿਆ ਕਰਪਸ਼ਨ ਦਾ, ਕਿਵੇਂ ਬਣ ਗਿਆ, ਕੀ ਤੁਹਾਡੇ ਕੋਲ ਇਹਦੇ ਸਬੂਤ ਨੇ, ਕਿਵੇਂ ਉਜਾਗਰ ਕਰੋਗੇ ਇਹ ਸਾਰੀਆਂ ਚੀਜ਼ਾਂ?
ਸਾਡੇ ਕੋਲੇ ਸਬੂਤ ਨੇ। ਇਹ ਸਬੂਤ ਅਸੀਂ ਮੁੱਖ ਮੰਤਰੀ ਪੰਜਾਬ ਨੂੰ, ਅਮਨ ਅਰੋੜਾ ਪਾਰਟੀ ਦੇ ਪ੍ਰਧਾਨ ਨੂੰ, ਚੀਫ ਸੈਕਟਰੀ ਨੂੰ ਜਾਂ ਡਾਇਰੈਕਟਰ ਵਿਜੀਲੈਂਸ ਨੂੰ ਦੇਵਾਂਗੇ। ਤੇ ਇਹਦੀ ਇੱਕ ਸਬੂਤ ਇਹ ਵੀ ਹੈ ਵੀ 2023 ਦੀ ਰਿਪੋਰਟ ਜਿਹੜੀ ਜੂਨ 2023 ਦੀ ਡਾਇਰੈਕਟਰ ਵਿਜੀਲੈਂਸ ਨੇ ਦਿੱਤੀ ਸੀ, ਮਾਲ ਵਿਭਾਗ ਦੀ, ਆਪਾਂ ਅੱਜ ਗੱਲ ਕਰਾਂਗੇ ਸਿਰਫ ਮਾਲ ਵਿਭਾਗ ਦੇ 48 ਅਧਿਕਾਰੀਆਂ ਬਾਰੇ ਰਿਪੋਰਟ ਦਿੱਤੀ ਸੀ। 17 ਜ਼ਿਲ੍ਹਿਆਂ 'ਚ ਉਹਨਾਂ ਨੇ ਇਨਕੁਆਇਰੀ ਕੀਤੀ ਸੀ ਤੇ ਡਾਇਰੈਕਟ ਐਲੀਗੇਸ਼ਨ ਲਗਾਏ ਸੀ ਵੀ ਕੀ ਕੀ ਇਹਦੇ ਸੋਰਸ ਨੇ, ਕਿੱਥੋਂ ਇਹ ਕਿੱਦਾਂ ਰਿਸ਼ਵਤ ਲੈਂਦੇ ਨੇ, ਫਿਰ ਸ਼ਾਮ ਨੂੰ ਕਿਵੇਂ ਸਾਰੀ ਇਕੱਠੀ ਕਰਕੇ ਲੈਂਦੇ ਨੇ। ਪਰ ਇਹ ਰਿਸ਼ਵਤ ਇਕੱਲੀ ਤੁਸੀਂ ਨਾਇਬ ਤਹਿਸੀਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਇਹਨਾਂ ਨੂੰ ਦੋਸ਼ੀ ਦੇ ਦਿਓ, ਇਹ ਗੱਲ ਅਸੀਂ ਨਹੀਂ ਮੰਨਦੇ। ਇਹ ਉੱਪਰੋਂ ਚੱਲਦੀ ਹੈ, ਉੱਪਰੋਂ ਚੱਲ ਕੇ ਕਰਪਸ਼ਨ ਹੇਠਾਂ ਨੂੰ ਪਹੁੰਚਦੀ ਹੈ। ਪਹਿਲਾਂ ਪੋਲੀਟੀਕਲ ਲੀਡਰ, MLA, ਇਹਨਾਂ ਦੇ ਮੰਤਰੀ ਤੇ ਹੋ ਸਕਦਾ ਮੁੱਖ ਮੰਤਰੀ ਦਫ਼ਤਰ ਤੱਕ ਵੀ ਜਾਂਦੀ ਹੋਵੇ, ਹੇਠਾਂ ਨੂੰ ਆਉਂਦੀ ਆਉਂਦੀ ਫਿਰ ਚੀਫ ਸੈਕਟਰੀ ਤੋਂ ਹੇਠਾਂ DC ਤੱਕਰ ਸਾਰੇ ਇਹ ਇਹਨਾਂ ਦੀ ਸਹਿਮਤੀ ਨਾਲ ਚੱਲਦੀ ਹੈ। ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਜਿਹੜਾ ਕਰਪਸ਼ਨ ਦਾ ਮਾਫੀਆ ਚੱਲ ਰਿਹਾ ਬਹੁਤ ਪਿਛਲੇ ਕਈ ਦਹਾਕਿਆਂ ਤੋਂ। ਜਿਹੜੀ ਅੱਜ aam aadmi party ਆ, ਇਹਨੇ ਸਾਰੇ ਜਿਹੜੇ ਹੱਦ ਬੰਨੇ ਆ ਉਹ ਹੋਰ ਚੱਕ ਤੇ ਇਹ ਤਾਂ ਹੁਣ ਇੰਨੇ ਮਤਲਬ ਕਰਪਸ਼ਨ ਦਾ ਪੱਧਰ ਇੰਨਾ ਗਿਰ ਗਿਆ, ਇਹ ਤਾਂ ਪਟਵਾਰੀਆਂ ਕਾਨੂੰਗੋਆਂ ਤੋਂ ਵੀ ਇਹਨਾਂ ਦੇ MLA ਕੁਛ ਇੱਕ ਨੂੰ ਛੱਡ ਕੇ, ਕੁਛ ਸਾਰੇ ਨੇ, ਕੁਛ ਇੱਕ ਨੂੰ ਛੱਡ ਕੇ ਸਾਰੇ ਹਿੱਸਾ ਲੈਂਦੇ ਨੇ। ਇਹਦੇ ਕਰਕੇ ਜਿਹੜੀ ਪੰਜਾਬ 'ਚ ਕਰਪਸ਼ਨ ਹੈ ਜ਼ੋਰਾਂ 'ਤੇ ਹੋ ਗਈ।
ਨਹੀਂ, ਕਿਵੇਂ ਹਿੱਸਾ ਲੈਂਦੇ ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ, ਔਰ ਕਈ ਚੀਜ਼ਾਂ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਵੀ ਪਹਿਲਾਂ ਇਹ ਚੁਣੀ ਵੀ ਤਾਂ ਆਪ ਹੀ ਹੈ, ਤੁਹਾਡੇ ਹੀ ਵਰਕਰ ਕਈ aam aadmi party ਨਾਲ ਸੰਬੰਧਿਤ ਨੇ, ਉਹਨਾਂ ਨੇ ਪਹਿਲਾਂ ਆਮ ਪਾਰਟੀ ਚੁਣੀ, ਹੁਣ ਤੁਸੀਂ ਕਿਵੇਂ ਇਲਜ਼ਾਮ ਲਾ ਰਹੇ ਹੋ ਵੀ ਆਮ ਪਾਰਟੀ ਹੀ ਜਿਹੜੀ ਇਹ ਸਾਰੀਆਂ ਚੀਜ਼ਾਂ ਕਰਵਾ ਰਹੀ ਹੈ, MLA ਤੱਕ, ਕਾਨੂੰਗੋ ਤੱਕ?
ਸਰਕਾਰਾਂ ਤਾਂ ਲੋਕਾਂ ਨੇ ਚੁਣਨੀਆਂ ਹੁੰਦੀਆਂ ਜੀ। ਅਸੀਂ ਪੰਜਾਬ ਦੇ ਲੋਕ ਹਾਂ, ਅਸੀਂ ਪੰਜਾਬ ਦੇ ਵਸਿੰਦੇ ਹਾਂ, ਅਸੀਂ ਉਹ ਚੁਣਨੀ ਹੁੰਦੀ ਹੈ। ਹਰ ਇੱਕ ਜਿਹੜੀ ਸਰਕਾਰ ਹੈ, ਲੋਕ ਇਸੇ ਗੱਲ ਕਰਕੇ ਚੁਣਦੇ ਆ ਵੀ ਪਹਿਲੀ ਤੋਂ ਕੁਛ ਰਾਹਤ ਮਿਲੇ ਆ, ਜੋ ਪਹਿਲੇ ਗਲਤੀਆਂ ਕੀਤੀਆਂ ਉਹ ਨਾ ਦੁਹਰਾਉਣ। ਪਰ ਇਹ ਤਾਂ ਹੋਰ ਵੀ ਜ਼ਿਆਦਾ ਹੋ ਗਿਆ। ਤੁਸੀਂ 2023 ਦੀ ਵਿਜੀਲੈਂਸ ਦੀ ਰਿਪੋਰਟ ਜਿਹੜੀ ਮੈਂ ਤੁਹਾਨੂੰ ਦੱਸੀ ਆ, ਉਹ ਪੜ੍ਹ ਲਓ, ਉਹਦੇ 'ਚ ਸਾਰੇ ਐਲੀਗੇਸ਼ਨ ਲਾਏ ਨੇ। ਉਹ ਰਿਪੋਰਟ ਕਿਉਂ ਦੱਬੀ ਜਾ ਰਹੀ ਹੈ? ਇਹ ਪੰਜਾਬ ਦੇ ਵਿੱਚ ਚਰਚਾ ਹੈ ਤੇ ਇਹ ਗੱਲ ਵੀ ਠੀਕ ਹੈ, ਕਿਉਂਕਿ ਇਸ ਰਿਪੋਰਟ ਵਿੱਚ ਇਕੱਲੇ ਤਹਿਸੀਲਦਾਰ ਨਹੀਂ ਫਸਦੇ ਸੀ। ਤਹਿਸੀਲਦਾਰ ਨਹੀਂ 36 ਕਰੋੜ ਰੁਪਈਆ ਪੰਜਾਬ ਦਾ ਰੋਜ਼ ਰਿਸ਼ਵਤ ਲੈ ਸਕਦੇ ਇੱਥੇ ਮਾਲ ਮਹਿਕਮਾ, ਤੇ 1080 ਕਰੋੜ, 1080 ਕਰੋੜ ਬਣਦਾ ਜਿਹੜਾ ਮਹੀਨੇ ਦਾ, ਇਹ ਇਕੱਲੇ ਲੈ ਸਕਦੇ, ਇਹ ਸਾਰੇ ਵੰਡ ਕੇ ਲੈਂਦੇ ਨੇ। ਉਹ ਰਿਪੋਰਟ ਇਸ ਕਰਕੇ ਕਰਤੀ ਕਿਉਂਕਿ ਉਹ ਤਾਂ ਕਹਿਣਗੇ ਵੀ ਮੈਂ ਤਾਂ MLA ਨੂੰ ਪੈਸੇ ਦਿੰਦਾ, ਮੈਂ ਤਾਂ ਚੀਫ ਸੈਕਟਰੀ DC ਨੂੰ ਪੈਸੇ ਦਿੰਦਾ, ਮੈਂ ਤਾਂ ਹੋਰ ਉੱਪਰਲੇ ਅਫਸਰਾਂ ਨੂੰ ਪੈਸੇ ਦਿੰਦਾ। ਇਹਦੇ ਕਰਕੇ ਉਹ ਰਿਪੋਰਟ ਦਬੀ ਪਈ ਹੈ। ਸਰਕਾਰ ਨੂੰ ਤੁਰੰਤ ਉਹ ਰਿਪੋਰਟ ਜਾਰੀ ਕਰਨੀ ਚਾਹੀਦੀ ਹੈ। ਤੇ ਇਸ ਜਿਹੜੀ ਪੰਜਾਬ ਦੀ ਕਰਪਸ਼ਨ ਹੈ ਜੋ ਬਹੁਤ ਜ਼ਿਆਦਾ ਫੈਲ ਚੁੱਕੀ ਸਾਰੇ ਮਹਿਕਮਿਆਂ ਦੇ ਵਿੱਚ, ਅੱਜ ਸਿਰਫ ਅਸੀਂ ਮਾਲ ਮਹਿਕਮੇ ਦੀ ਗੱਲ ਕਰਾਂਗੇ। ਇਸ ਦੇ ਸੰਬੰਧੀ ਅਸੀਂ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਮਾਨਯੋਗ ਹਾਈ ਕੋਰਟ ਦੇ ਸਿਟਿੰਗ ਜੱਜ ਦੇ ਅਧੀਨ ਇੱਕ ਜੁਡੀਸ਼ੀਅਲ ਕਮਿਸ਼ਨ ਬਣਾਇਆ ਜਾਵੇ, ਜਿਹੜੀ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਵਿੱਚ, ਅੱਜ ਅਸੀਂ ਗੱਲ ਕਰਾਂਗੇ ਮਾਲ ਮਹਿਕਮੇ ਦੀ ਕਰਪਸ਼ਨ ਚੱਲ ਰਹੀ ਹੈ, ਉਸ ਸੰਬੰਧੀ ਰਿਪੋਰਟ ਦੇਵੇ ਤੇ ਜਿਹੜੇ ਸਾਰਾ ਨੈਕਸਿਸ ਹੈ ਉਹਨਾਂ ਦੇ ਸਾਰਿਆਂ ਦੇ ਖਿਲਾਫ ਐਕਸ਼ਨ ਲਵੇ ਤੇ ਅੱਗੇ ਨੂੰ ਕੋਈ ਗਾਈਡਲਾਈਨਸ ਕਰੇ ਜਿਹਦੇ ਨਾਲ ਜਿਹੜੀ ਕਰਪਸ਼ਨ ਹੈ ਉਹ ਘੱਟ ਜਾਵੇ। ਤੁਸੀਂ ਆਪ ਦੱਸੋ, ਇਹ ਤਾਂ ਸਰਕਾਰ ਦੀਆਂ ਰਿਪੋਰਟਾਂ ਵੀ ਜਿਹੜੀਆਂ ਤਹਿਸੀਲਾਂ 'ਚ ਕੈਮਰੇ ਲੱਗੇ ਸੀ ਉਹ ਚੱਲਦੇ ਹੀ ਨਹੀਂ। ਇਹ ਕਿਉਂ ਨਹੀਂ ਚੱਲਦੇ? ਸਰਕਾਰ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਇਹਨਾਂ ਨੂੰ ਪਤਾ ਲੱਗਿਆ ਕੈਮਰੇ ਨਹੀਂ ਚੱਲਦੇ। ਉਹ ਵੀ ਇੱਕ ਸਾਜ਼ਿਸ਼ ਦੇ ਅਧੀਨ ਕਰਪਸ਼ਨ ਲੈਣ ਲਈ ਉੱਪਰ ਤੋਂ ਲੈ ਕੇ ਹੇਠਾਂ ਤੱਕ ਜੋ ਮਾਫੀਆ ਇਹ ਕਰਪਸ਼ਨ ਮਾਫੀਆ, ਜਿਹਦੇ 'ਚ ਪੋਲੀਟੀਕਲ ਲੀਡਰ ਵੀ ਸ਼ਾਮਲ ਨੇ, ਬੜੀ ਉਹ ਆਪਣੀ ਅਫਸਰਸ਼ਾਹੀ ਸ਼ਾਮਲ ਹੈ। ਹੁਣ ਤੁਸੀਂ ਇਹ ਕੀ ਕਰਦੇ, ਵਿਜੀਲੈਂਸ ਵੀ ਕਰਦਾ, ਇੱਕ ਪਟਵਾਰੀ ਫੜ ਲਿਆ, ਇੱਕ ਕਾਨੂੰਗੋ ਫੜ ਲਿਆ, ਕੋਈ ਸਿਪਾਹੀ ਫੜ ਲਿਆ, ਕੋਈ ਕਲਰਕ ਫੜ ਲਿਆ, ਕਿਆ ਇਹ ਰਿਸ਼ਵਤ ਲੈਂਦੇ ਨੇ? ਅੱਜ ਤੱਕ ਕਿਉਂ ਨਹੀਂ 3 ਸਾਲ ਦੇ ਵਿੱਚ ਜਿਹੜੇ ਕਹਿੰਦੇ ਸੀ ਆਪਣੇ ਮੁੱਖ ਮੰਤਰੀ ਵੀ ਇਹ ਤਾਂ ਉੱਪਰੋਂ ਚੱਲਦੀ, ਅਸੀਂ ਵੱਡੇ ਵੱਡੇ ਅਫਸਰਾਂ ਨੂੰ ਫੜਾਂਗੇ, ਕੋਈ ਨਾ ਲੀਡਰ ਫੜਿਆ ਗਿਆ, ਨਾ ਕੋਈ ਅਫਸਰ ਫੜਿਆ ਗਿਆ।
ਨਹੀਂ, ਇਹਦੇ ਵਿੱਚ ਹੁਣ ਜਿਵੇਂ ਮੁੱਖ ਮੰਤਰੀ ਨੇ ਇੱਕ ਨੰਬਰ ਜਾਰੀ ਕੀਤਾ ਸੀ ਵੀ ਕਰਪਸ਼ਨ ਜੇ ਕੋਈ ਤੁਹਾਨੂੰ ਲੈਂਦਾ ਲੱਭਦਾ ਤਾਂ ਇਹ ਨੰਬਰ ਤੇ ਕਾਲ ਕਰੋ, ਤੁਹਾਨੂੰ ਲੱਗਦਾ ਵੀ ਉਹਦਾ ਕੋਈ ਅਸਰ ਨਹੀਂ ਹੋਇਆ ਹੁਣ ਤੱਕ?
ਇਹਦਾ ਕੋਈ ਅਸਰ ਨਹੀਂ ਹੋਇਆ, ਇਹ ਸਾਰੀ ਡਰਾਮੇਬਾਜ਼ੀ ਹੈ ਜੀ। ਜੇ ਐਕਚੁਅਲੀ ਕਰਨ, ਜਦੋਂ ਇਹਨਾਂ ਦੇ MLA ਵੀ ਇੰਨਾ ਲੈ ਰਹੇ, ਮੁੱਖ ਮੰਤਰੀ ਨੂੰ ਨਹੀਂ ਪਤਾ ਨੰਬਰ ਕੀ ਕਰੇਗਾ? MLA ਪੈਸੇ ਲੈ ਰਹੇ, MLA ਮੰਗ ਰਿਹਾ ਮਹੀਨਾ। ਹੁਣ ਤੁਹਾਨੂੰ ਇੱਕ ਹੁਣ ਉਹ ਸਾਬਕਾ ਮੁੱਖ ਮੰਤਰੀ ਹੋ ਚੁੱਕੇ, MLA ਦੀ ਗੱਲ ਕਰਦਾ ਹਾਂ, ਉਹਨੇ ਆਪਣਾ ਬਾਪ ਤੇ ਭਰਾ ਪੈਸੇ ਇਕੱਠੇ ਕਰਨ ਲਾਇਆ ਹੋਇਆ ਹੁਣ ਵੀ, ਹੁਣ ਤਾਂ ਮੰਤਰੀ ਵੀ ਨਹੀਂ ਰਹੇ ਉਹ। ਉਹ ਕੀ ਕਰਦੇ ਨੇ, ਜਾ ਕੇ ਆਪ ਤਹਿਸੀਲਾਂ 'ਚ ਰਜਿਸਟਰੀਆਂ ਗਿਣਨ ਲੱਗ ਗਏ ਸੀ ਵੀ ਅੱਜ 100 ਰਜਿਸਟਰੀ ਹੋਈ ਹੈ, ਇੰਨਾ ਹਿੱਸਾ ਮੇਰਾ, ਅੱਜ ਕਮੇਟੀ 'ਚ ਨਕਸ਼ੇ ਇੰਨੇ ਪਾਸ ਹੋਏ, ਇੰਨਾ ਹਿੱਸਾ ਮੇਰਾ। ਹੁਣ ਵੀ ਉਹ ਜਾ ਕੇ ਜਦੋਂ ਤੋਂ ਆਪਣੇ ਬਿਲਡਰਾਂ ਦੇ ਕੋਲ ਜਾਂਦੇ ਨੇ, ਆਪ ਪੈਸੇ ਲੈ ਕੇ ਫਿਰ ਉਹ ਕੰਮ ਕਰਾਉਂਦੇ ਨੇ। ਦੱਸੋ।
ਨਹੀਂ, ਕਿਹੜਾ ਜ਼ਿਕਰ ਨਹੀਂ ਕਰਦੇ ਤੁਸੀਂ? ਮਤਲਬ ਹੁਣ ਜਿਵੇਂ ਤੁਸੀਂ DC ਨੂੰ ਮੰਗ ਪੱਤਰ ਦਿੱਤਾ, ਤੁਹਾਡੇ ਕੋਲ ਸਾਰੇ ਸਬੂਤ ਨੇ, ਫਿਰ ਤੁਸੀਂ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਜ਼ਿਕਰ ਕਰਦੇ?
ਜ਼ਿਕਰ ਕਰਾਂਗੇ ਮੁੱਖ ਮੰਤਰੀ ਸਾਹਿਬ ਕੋਲ, ਚੀਫ ਸੈਕਟਰੀ ਕੋਲੇ, ਅਮਨ ਅਰੋੜਾ ਕੋਲੇ, ਡਾਇਰੈਕਟਰ ਵਿਜੀਲੈਂਸ ਕੋਲੇ ਕਰਾਂਗੇ।
ਹੈ ਕਿੱਥੋਂ ਦੇ ਇਹਨਾਂ ਦਾ ਦੱਸ ਸਕਦੇ ਵੀ ਹੈ ਕਿਹੜੇ ਜ਼ਿਲ੍ਹੇ ਨਾਲ ਸੰਬੰਧਿਤ ਨੇ?
ਪੰਜਾਬ ਦੇ ਹੀ ਆ, ਬਸ ਪੰਜਾਬ ਦੇ ਹੀ ਆ, ਹੋਰ ਬਾਹਰ ਤਾਂ ਕੋਈ ਆਉਂਦਾ ਨਹੀਂ।
ਤਾਂ ਦੂਸਰੇ ਪਾਸੇ ਹੁਣ ਜਿਵੇਂ ਦਿੱਲੀੋਂ ਹਾਰੇ, ਫਿਰ ਅੱਜ ਮੰਥਨ ਹੋ ਰਿਹਾ ਦਿੱਲੀ ਦੇ ਵਿੱਚ, ਪੰਜਾਬ ਦੇ ਸਾਰੇ MLAs, ਮੰਤਰੀ ਜਿਵੇਂ ਉੱਥੇ ਪਹੁੰਚ ਕੇ ਗੱਲਬਾਤ, ਹਾਰ ਦਾ ਮੰਥਨ ਹੁੰਦਾ, ਇਹਨੂੰ ਕਿਵੇਂ ਦੇਖਦੇ ਹੋ?
ਇਹਨੂੰ ਅਸੀਂ ਇਦਾਂ ਦੇਖਦੇ ਹਾਂ ਵੀ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸਾਨੂੰ, ਇਹ 'ਤੇ ਡਿਸਕਸ ਨਹੀਂ ਹੋਣਾ ਚਾਹੀਦਾ। ਡਿਸਕਸ ਹੋਣਾ ਚਾਹੀਦਾ ਉਹ ਰਾਜਨੀਤੀ, ਡਿਸਕਸ ਹੋਣਾ ਚਾਹੀਦਾ ਕਰਪਸ਼ਨ ਕਿਉਂ ਪੰਜਾਬ 'ਚ ਵਧੀ, ਬੇਰੁਜ਼ਗਾਰੀ ਕਿਉਂ ਵਧੀ। ਹੁਣ ਇੱਕ 2023 ਦੇ ਵਿੱਚ ਰਿਪੋਰਟ ਛਪੀ ਸੀ ਪੰਜਾਬ ਦੇ ਵਿੱਚ, ਉਹਦੇ 'ਚ ਪੁੱਛੇ ਸੀ ਨੌਜਵਾਨਾਂ ਨੂੰ ਵੀ ਤੁਸੀਂ ਵਿਦੇਸ਼ਾਂ 'ਚ ਕਿਉਂ ਜਾਂਦੇ ਹੋ। ਉਹ ਰਿਪੋਰਟ 'ਚ ਆਇਆ ਵੀ 72% ਜਿਹੜੇ ਆ ਨੌਜਵਾਨਾਂ ਨੇ ਕਿਹਾ ਵੀ ਅਸੀਂ ਕਰਪਸ਼ਨ ਤੋਂ ਦੁਖੀ ਹੋ ਕੇ ਜਾਂਦੇ ਹਾਂ। 62% ਨੌਜਵਾਨਾਂ ਨੇ ਕਿਹਾ ਕਿ ਅਸੀਂ ਜਿਹੜਾ ਸਿਸਟਮ ਹੈ ਪੰਜਾਬ ਦਾ, ਉਰੇ ਬਿਊਰੋਕ੍ਰੇਸੀ ਦਾ, ਇਹ ਜੋ ਢਾਂਚਾ ਬਣਿਆ ਉਹਦੇ ਕਰਕੇ ਜਾ ਰਹੇ ਹਾਂ। ਪੰਜਾਬ ਤਾਂ ਇੱਕ ਸੋਨੇ ਦੀ ਖਾਨ ਬਣ ਗਈ ਕਰਪਟ ਅਫਸਰਾਂ ਤੇ ਕਰਪਟ ਲੀਡਰਾਂ ਵਾਸਤੇ। ਇਹਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਏਗਾ। ਇਹਨਾਂ ਲੀਡਰਾਂ ਦੇ ਥੱਪੜ ਝਾੜਨੇ, ਇਹਨਾਂ ਦੇ ਕੁਰਸੀਆਂ ਢੋਣੀਆਂ ਬੰਦ ਕਰਨੇ ਚਾਹੀਦੀਆਂ। ਸਾਰੇ ਪੰਜਾਬ ਨੂੰ, ਨੌਜਵਾਨਾਂ ਨੂੰ, ਖਾਸ ਕਰ ਵਕੀਲ ਭਾਈਚਾਰੇ ਨੂੰ, ਕਿਸਾਨਾਂ ਨੂੰ, ਹੋਰ ਆਰਗੇਨਾਈਜੇਸ਼ਨਾਂ ਨੂੰ, ਮਜ਼ਦੂਰਾਂ ਨੂੰ ਖੜ੍ਹੇ ਹੋ ਕੇ ਅੱਜ ਤੋਂ ਇਹ ਆਵਾਜ਼ ਕਰਪਸ਼ਨ ਦੇ ਅਗੇਂਸਟ ਜਿਹੜੀ ਉਹ, ਜਾਂ ਫਿਰ ਸਰਕਾਰ ਇੱਦਾਂ ਕਰੇ, ਅਸੀਂ ਇਹ ਵੀ ਮੰਗ ਕਰਦੇ ਹਾਂ, ਸਰਕਾਰ ਇੱਕ ਕਮਿਸ਼ਨ ਬਣਾ ਦੇਵੇ, ਕਾਨੂੰਨ ਬਣਾ ਦੇਵੇ ਵੀ ਇੱਕ ਰਜਿਸਟਰੀ ਦੇ 1% ਰੁਪਇਆ ਲੈਣਾ, 50 ਪੈਸੇ ਸਾਰੇ ਇਹ ਅਫਸਰ ਤੇ ਉਹ ਵੰਡ ਲੈਣ ਲੀਡਰ, ਤੇ 50 ਪੈਸੇ ਜਿਹੜੇ ਉਹ ਖਜ਼ਾਨੇ ਜਾਣ। ਸਰਕਾਰ ਨੂੰ ਤਾਂ ਲੋਕਾਂ ਨੂੰ ਤਾਂ ਫਾਇਦਾ ਹੋਵੇ ਨਾ ਜੀ। ਇਹਨੂੰ ਕਾਨੂੰਨੀ ਕਰ ਦਿਓ। ਤੇ ਪੰਜਾਬ ਆਮ ਪਾਰਟੀ ਜਿਹੜੀ ਹੈ ਹਮੇਸ਼ਾ ਹੀ ਨਵੇਂ ਕੰਮ ਕਰਦੀ ਹੈ, ਸਭ ਤੋਂ ਨਵਾਂ ਕੰਮ ਇੰਡੀਆ 'ਚ ਹੋ ਜਾਏਗਾ ਵੀ ਇਹਨਾਂ ਨੇ ਕਰਪਸ਼ਨ ਜਿਹੜੀ ਲੀਗਲਾਈਜ਼ ਕਰਤੀ, ਇਹਦੇ ਨਾਲ ਖਜ਼ਾਨਾ ਵੀ ਭਰਿਆ ਜਾਏਗਾ ਤੇ ਲੋਕ ਵੀ ਹੈਰਾਨ ਹੋਣੋਂ ਬੰਦ ਹੋਣਗੇ। ਸਾਡੀ ਇਹ ਵੀ ਮੰਗ ਹੈ।
ਮੇਰਾ ਆਖਰੀ ਸਵਾਲ ਹੈ, ਤੁਸੀਂ ਜਿਵੇਂ ਹੁਣ DC ਨੂੰ ਮੰਗ ਪੱਤਰ ਦਿੱਤਾ, ਤੁਸੀਂ ਖੁਦ ਵਕੀਲ ਦੇ ਪੇਸ਼ੇ 'ਚੋਂ ਹਾਈ ਕੋਰਟ ਕਿਉਂ ਨਹੀਂ ਪਹੁੰਚ ਕਰਦੇ? ਹਾਈ ਕੋਰਟ ਦੇ ਵਿੱਚ ਇਹ ਸਾਰੇ ਤੱਥ ਕਿਉਂ ਨਹੀਂ ਰੱਖਦੇ? ਜੇ ਤੁਹਾਡੇ ਕੋਲ ਸਾਰੇ ਸਬੂਤ ਨੇ, ਫਿਰ ਤੁਸੀਂ ਮੁੱਖ ਮੰਤਰੀ ਤੋਂ ਜਾਣ ਦੀ ਗੱਲ ਕਰਦੇ ਹੋ, ਤਾਂ ਮੁੱਖ ਮੰਤਰੀ ਜੇ ਤੁਸੀਂ ਮੁੱਖ ਮੰਤਰੀ ਤੱਕ ਜਾਣ ਦੀ ਗੱਲ ਕਰਦੇ ਹੋ, ਤਾਂ ਫਿਰ ਮੁੱਖ ਮੰਤਰੀ, ਜਿਵੇਂ ਤੁਸੀਂ ਪਹਿਲਾਂ ਇਲਜ਼ਾਮ ਲਾ ਰਹੇ ਹੋ ਵੀ ਸਾਰਾ ਘੇਰਾ ਹੀ ਇਸੇ ਤਰੀਕੇ ਦੇ ਨਾਲ ਕਰਪਸ਼ਨ ਨਾਲ ਭਰਿਆ ਹੋਇਆ ਹੈ, ਮੁੱਖ ਮੰਤਰੀ ਦਫ਼ਤਰ ਹੈ, MLAs ਨੇ, DC offices ਨੇ, ਇਹ ਸਾਰੇ ਘੇਰਾ ਪਹਿਲਾਂ ਜੇ ਕਰਪਸ਼ਨ ਆ, ਫਿਰ ਤੁਸੀਂ ਹਾਈ ਕੋਰਟ ਕਿਉਂ ਨਹੀਂ ਪਹੁੰਚ ਕਰਦੇ?
ਇਹਦਾ ਜਵਾਬ ਮੈਂ ਦੇਣਾ, ਇੱਕ ਮਿੰਟ, ਇਹ ਮੈਂ ਦੇਣਾ, ਇੱਕ ਮਿੰਟ। ਦੇਖੋ, ਵੱਡੀ ਗੱਲ ਇਹ ਹੈ ਨਾ, ਸਾਡਾ ਜਿਹੜਾ ਮੈਮੋਰੰਡਮ ਦਿੱਤਾ ਵੀ ਪੰਜਾਬ ਸਰਕਾਰ ਸਾਡੇ ਜ਼ਿਲ੍ਹੇ Mohali 'ਚ ਜਾਂ ਪੰਜਾਬ 'ਚ ਕੀ ਹੋ ਰਿਹਾ, ਅਸੀਂ ਇਹ ਰੇਜ਼ ਕੀਤੀ ਹੈ ਵੀ ਜਿਹੜੀ ਆ ਵਕੀਲਾਂ ਵੱਲੋਂ, ਸਾਰੇ ਹੋਰ ਜਿਹੜੇ ਆ ਸਮਾਜ ਦੇ ਸਾਥੀਆਂ ਵੱਲੋਂ, ਵੀ ਜਿਸ ਤਰੀਕੇ ਨਾਲ ਸਰਕਾਰ ਨਾਲ ਵਾਅਦਾ ਕੀਤਾ ਸੀ ਵੀ ਨਵੇਂ ਬਦਲ ਦੀ ਗੱਲ ਕੀਤੀ ਸੀ, ਲੋਕਾਂ ਨੂੰ ਕਿਹਾ ਸੀ, ਲੋਕਾਂ ਨੂੰ ਲੱਗਿਆ ਸੀ ਵੀ ਸਹੀ ਰਾਜਨੀਤੀ ਕਰਨਗੇ ਤੇ ਲੋਕਾਂ ਨੂੰ ਇਨਸਾਫ ਮਿਲੇਗਾ, ਪਰ ਦੇਖ ਰਿਹਾ ਵੀ ਲਗਾਤਾਰ ਸਰਕਾਰ ਬਣਨ ਤੋਂ ਬਾਅਦ ਨਾ ਤਾਂ ਕੋਈ ਬਦਲ ਦੀ ਗੱਲ ਆਈ ਹੈ, ਨਾ ਕੋਈ ਇਨਸਾਫ ਦੀ ਗੱਲ ਆਈ ਹੈ, ਨਾ ਕਰਪਸ਼ਨ ਦੀ ਗੱਲ ਆਈ ਹੈ। ਜਿਵੇਂ ਪਹਿਲਾਂ ਚੱਲ ਰਿਹਾ ਸੀ 20 ਸਾਲ ਤੋਂ, ਉਸ ਤਰੀਕੇ ਨਾਲ ਹੁਣ ਚੱਲ ਰਿਹਾ, ਬਲਕਿ ਉਸ ਨਾਲ ਵਧਿਆ। ਹੁਣ ਜੇ ਤੁਸੀਂ ਕਰ ਦੋ ਹਾਈ ਕੋਰਟ ਦੀ ਗੱਲ, ਹਾਈ ਕੋਰਟ ਦੇ ਵਿੱਚ ਹਰੇਕ ਮੈਟਰ ਜਿਹੜਾ ਹਾਈ ਕੋਰਟ ਨਹੀਂ ਜਾਂਦਾ, ਪਹਿਲਾਂ ਸਾਡਾ ਜਿਹੜਾ ਹੁੰਦਾ ਹੈ ਪੰਜਾਬ ਸਰਕਾਰ, ਸਾਡੀ ਮੰਗ ਹੈ ਮੁੱਖ ਮੰਤਰੀ ਤੋਂ, ਅਸੀਂ ਮੁੱਖ ਮੰਤਰੀ ਮੈਮੋਰੰਡਮ ਦਿੱਤਾ ਵੀ ਆਹ ਜਿਹੜਾ ਪੰਜਾਬ 'ਚ ਤੁਸੀਂ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ, ਜਿਹੜਾ ਤੁਸੀਂ ਕਿਹਾ ਸੀ ਇੱਥੇ ਸਪਸ਼ਟ ਜਿਹੜਾ ਸਹੀ ਜਿਹੜਾ ਤੁਹਾਨੂੰ ਜਿਹੜਾ ਤਸੱਲੀ ਬਖਸ਼ ਲੋਕਾਂ ਦੀ ਮੁਤਾਬਕ ਸਰਕਾਰ ਚੱਲੇਗੀ, ਵੀ ਜਿਹੜਾ ਹਰਾ ਪੈਨ ਹੈ ਇਨਸਾਫ ਦੇ ਲਈ ਲੋਕਾਂ ਦੇ ਲਈ, ਕਰਪਸ਼ਨ ਖਤਮ ਹੋਏਗੀ, ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਪੰਜਾਬ ਤਰੱਕੀ ਕਰੇਗਾ, ਪਰ ਇਹ ਉਲਟਾ ਹੋ ਗਿਆ ਸਾਰਾ ਕੁਝ। ਇਸ ਕਰਕੇ ਅਸੀਂ ਐਜ ਵਕੀਲ ਹੈ ਸਾਰੇ ਅਸੀਂ ਮੰਗ ਕਰ ਰਹੇ ਹਾਂ, ਜੇ ਲੋੜ ਪਈ ਤਾਂ ਹਾਈ ਕੋਰਟ ਵੀ ਜਾਵਾਂਗੇ।
ਹੁਣ ਤੁਹਾਨੂੰ ਵਿਸ਼ਵਾਸ ਹੈ ਮੁੱਖ ਮੰਤਰੀ ਹੱਲ ਕਰ ਦੇਣਗੇ ਮਸਲਾ?
ਅਬ ਪੂਰਾ ਵਿਸ਼ਵਾਸ ਹੈ, ਕਰਨ ਹੱਲ ਤਾਂ ਮੰਗਾਂ ਸਾਡਾ ਮੁੱਖ ਮੰਤਰੀ, ਅਸੀਂ ਮੰਗ ਰੱਖਾਂਗੇ ਮੁੱਖ ਮੰਤਰੀ ਅੱਗੇ।
ਬਿਲਕੁਲ ਬਿਲਕੁਲ। ਤਾਂ ਇਹ ਹੁਣ ਇੱਕ ਪਾਸੇ ਲਾਇਰਸ ਐਸੋਸੀਏਸ਼ਨ ਔਰ ਦੂਸਰੇ ਪਾਸੇ ਘਰ ਬਚਾਓ ਮੋਰਚਾ ਹੈ, ਇਹ ਸਾਰੇ ਇਕੱਠੇ ਹੋ ਕੇ ਅੱਜ DC ਆਫਿਸ ਪਹੁੰਚੇ, ਮੈਮੋਰੈਂਡਮ ਦਿੱਤਾ। ਖਾਸ ਤੌਰ ਦੇ ਉੱਪਰ ਜੋ Mohali ਦੇ ਹਾਲਾਤ ਨੇ, ਕਰਪਸ਼ਨ ਨੂੰ ਲੈ ਕੇ ਹੋਵੇ, ਬਿਲਡਿੰਗਸ ਇਲੀਗਲ ਕੰਸਟਰਕਸ਼ਨਸ ਨੂੰ ਲੈ ਕੇ ਹੋਵੇ, ਇਹ ਹੁਣ ਹੱਲ ਨਿਕਲਦਾ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਜੋ ਘੇਰਾ ਪਹਿਲਾਂ ਬਣਿਆ ਸੀ ਉਹੀ ਬਣਿਆ ਰਹਿੰਦਾ ਹੈ, ਇਹ ਤਸਵੀਰ ਇਹ ਸਮਾਂ ਆਉਣ ਤੇ ਜਿਹੜਾ ਹੈ ਸਾਹਮਣੇ ਨਿਕਲ ਕੇ ਆਵੇਗੀ। ਕੈਮਰਾ ਪਰਸਨ ਜਗਦੀਸ਼ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.